ਭਾਰੀ ਮੀਂਹ ਇੱਕ ਪਰਿਵਾਰ ਦੇ ਲਈ ਆਫਤ ਬਣ ਗਈ। ਦਰਅਸਲ ਬੀਤੇ ਕੱਲ੍ਹ ਤੋਂ ਕਈ ਥਾਵਾਂ ਤੇ ਭਾਰੀ ਬਾਰਿਸ਼ ਹੋ ਰਹੀ ਹੈ, ਤਾਂ ਇਸੇ ਦੇ ਚਲਦੇ ਇੱਕ ਬੇਹੱਦ ਦਰਦਨਾਕ ਹਾਦਸਾ ਸਾਹਮਣੇ ਆਇਆ, ਜਿੱਥੇ ਬੀਤੀ ਰਾਤ ਜਦੋਂ ਇੱਕ ਪਰਿਵਾਰ ਸੋ ਰਿਹਾ ਸੀ ਤਾਂ ਇਸੇ ਦੌਰਾਨ ਘਰ ਦੀ ਛੱਤ ਡਿੱਗ ਜਾਂਦੀ ਹੈ, ਜਿਸ ਕਰਕੇ ਛੇ ਤੋਂ ਵੱਧ ਲੋਕ ਜ਼ਖਮੀ ਹੋ ਗਏ ਨੇ। ਤਾਂ ਤਰਨ ਤਾਰਨ ਦਾ ਇਹ ਸਾਰਾ ਮਾਮਲਾ ਦੱਸਿਆ ਜਾ ਰਿਹਾ, ਜਿੱਥੇ ਇੱਕ ਵੱਡੀ ਦੁਖਦਾਈ ਘਟਨਾ ਸਾਹਮਣੇ ਆਈ ਹੈ। ਗਨੀਮਤ ਇਹ ਰਹੀ ਕਿ ਇਸ ਹਾਦਸੇ ਦੇ ਵਿੱਚ, ਪਰ ਕਿਹਾ ਜਾ ਰਿਹਾ ਕਿ ਹਾਦਸੇ ਦੇ ਵਿੱਚ ਜਿਹੜੇ ਲੋਕ ਜ਼ਖਮੀ ਹੋਏ ਨੇ ਉਹਨਾਂ ਨੂੰ ਹਸਪੀਟਲ ਅੰਦਰ ਦਾਖਲ ਕਰਵਾਇਆ ਗਿਆ ਹੈ, ਉਹਨਾਂ ਦੀ ਹਾਲਤ ਨਾਜ਼ੁਕ ਬਣੀ ਹੋਈ ਹੈ। ਤਾਂ ਤਰਨ ਤਾਰਨ ਦੇ ਇੱਕ ਪਰਿਵਾਰ ਤੇ ਦੁੱਖਾਂ ਦਾ ਪਹਾੜ ਡਿੱਗ ਗਿਆ ਹੈ। ਦਰਅਸਲ ਬੀਤੇ ਕੱਲ੍ਹ ਤੋਂ ਕਈ ਥਾਵਾਂ ਤੇ ਭਾਰੀ ਬਾਰਿਸ਼ ਹੋਈ ਹੈ, ਤਾਂ ਇਸੇ ਦੌਰਾਨ ਘਰ ਦੀ ਛੱਤ ਡਿੱਗ ਜਾਂਦੀ ਹੈ। ਸਵੇਰੇ ਤੜਕਸਾਰ ਦਾ ਇਹ ਸਾਰਾ ਮਾਮਲਾ ਦੱਸਿਆ ਜਾ ਰਿਹਾ, ਜਿੱਥੇ ਚਾਰ ਵਜੇ ਦੇ ਕਰੀਬ ਜਦੋਂ ਇਹ ਪਰਿਵਾਰ ਆਪਣੇ ਘਰ ਦੇ ਅੰਦਰ ਸੋ ਰਿਹਾ ਸੀ ਤਾਂ ਇਸੇ ਦੌਰਾਨ ਘਰ ਦੀ ਅਚਾਨਕ ਛੱਤ ਡਿੱਗ ਜਾਂਦੀ ਹੈ, ਤਾਂ ਘਰ ਦੇ ਅੰਦਰ ਸੋ ਰਹੇ ਸਾਰੇ ਜੀ ਜਿਹੜੇ ਨੇ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋ ਗਏ ਨੇ, ਜਿਨ੍ਹਾਂ ਨੂੰ ਹਸਪੀਟਲ ਅੰਦਰ ਦਾਖਲ ਕਰਵਾਇਆ ਗਿਆ। ਤਾਂ ਕਿਹਾ ਜਾ ਰਿਹਾ ਕਿ ਸਾਰੇ ਲੋਕ ਉਹਨਾਂ ਨੂੰ ਗੰਭੀਰ ਸੱਟਾਂ ਲੱਗੀਆਂ ਨੇ, ਉਹਨਾਂ ਦੀ ਹਾਲਤ ਜਿਹੜੀ ਨਾਜ਼ੁਕ ਬਣੀ ਹੋਈ ਹੈ। ਪਹਿਲਾਂ ਉਹਨਾਂ ਉਹਨਾਂ ਨੂੰ ਨੇੜਲੇ ਹਸਪੀਟਲ ਦਾਖਲ ਕਰਵਾਇਆ ਗਿਆ, ਪਰ ਹਾਲਾਤ ਦੇਖਦੇ ਹੋਏ ਉਹਨਾਂ ਨੂੰ ਅੰਮ੍ਰਿਤਸਰ ਰੈਫਰ ਕਰ ਦਿੱਤਾ ਗਿਆ। ਤਾਂ ਤਰਨ ਤਾਰਨ ਦੀ ਇਹ ਸਾਰੀ ਘਟਨਾ ਦੱਸੀ ਜਾ ਰਹੀ ਹੈ, ਜਿੱਥੇ ਬੇਹੱਦ ਮੰਦਭਾਗਾ ਜਿਹੜਾ ਹਾਦਸਾ ਵਾਪਰ ਗਿਆ ਹੈ। ਦਰਅਸਲ ਬੀਤੇ ਕਈ ਦਿਨਾਂ ਤੋਂ ਜਿਹੜਾ ਬੂੰਦਾਬਾਂਦੀ ਦਾ ਦੌਰ ਜਾਰੀ ਹੈ। ਬੀਤੇ ਕੱਲ੍ਹ ਵੀ ਜਿਹੜੀ ਭਾਰੀ ਬਾਰਿਸ਼ ਹੋਈ ਕਈ ਥਾਵਾਂ ਤੇ, ਤਾਂ ਅਚਾਨਕ ਜਿਹੜੀ ਹੈ ਘਰ ਦੀ ਛੱਤ ਡਿੱਗ ਜਾਂਦੀ ਹੈ। ਅੱਧੇ ਤੋਂ ਜ਼ਿਆਦਾ ਦਰਜਨ ਲੋਕ ਜਿਹੜੇ ਗੰਭੀਰ ਜ਼ਖਮੀ ਹੋ ਗਏ ਨੇ, ਜਿਨ੍ਹਾਂ ਨੂੰ ਅੰਮ੍ਰਿਤਸਰ ਗੁਰੂ ਨਾਨਕ ਦੇਵ ਹਸਪੀਟਲ ਦੇ ਅੰਦਰ ਦਾਖਲ ਕਰਵਾਇਆ ਗਿਆ। ਤਰਨਤਾਰਨ ਸ਼ਹਿਰ ਦੀ ਇਹ ਸਾਰੀ ਘਟਨਾ ਦੱਸੀ ਜਾ ਰਹੀ ਹੈ। ਉੱਥੇ ਹੀ ਪੀੜਿਤ ਪਰਿਵਾਰ ਦਾ ਕੀ ਕਹਿਣਾ ਇਸ ਘਟਨਾ ਬਾਬਤ, ਤੁਹਾਨੂੰ ਉਹ ਵੀ ਸੁਣਾ ਦਿੰਦੇ ਹਾਂ।
ਲੈਂਟਰ ਡਿੱਗਾ ਆ, ਚਾਰ ਕੁ ਵਜੇ ਦੀ ਗੱਲ ਹੈ, ਤੇ ਉਦੋਂ ਡਿੱਗਾ ਆ ਤੇ ਲੋਕਾਂ ਨੇ ਭੱਜ ਨੱਠ ਕੇ ਆ ਕੇ ਤੇ ਇਹੋ ਹੀ ਸਿਰਫ ਬਚੀ ਆ ਤੇ ਭੈਣ ਸਾਡੀ, ਤੇ ਮੁੜ ਕੇ ਕੱਢਿਆ ਸਾਰਿਆਂ ਨੇ, ਭੱਜ ਨੱਠ ਕੇ ਸਾਰਿਆਂ ਨੇ
ਇਹਨਾਂ ਵਿਚਾਰਿਆਂ ਨੇ ਹਸਪੀਟਲ ਸੁੱਟਿਆ ਇਹਨਾਂ ਨੇ।
ਤੇ ਅੰਮ੍ਰਿਤਸਰ ਇੱਥੇ ਲੈ ਗਏ, ਹਸਪਤਾਲ ਖੜ੍ਹੇ ਆ, ਹਸਪਤਾਲ ਵਾਲਿਆਂ ਜਵਾਬ ਦੇ ਦਿੱਤਾ ਤੇ ਅੰਮ੍ਰਿਤਸਰ ਲੈ ਗਏ ਆ।
ਉਹਨਾਂ ਨੇ ਕੋਲ
ਕਿੰਨੇ ਜਣੇ ਆ?
ਇਹ ਹੈਗੇ ਸੱਤ ਅੱਠ ਅੱਠ ਕੁ ਜਣੇ ਹੈਗੇ ਆ।
ਇਹਨਾਂ ਵਿਚਾਰਿਆਂ ਨੇ ਸੁੱਟਿਆ ਗਈ ਆਇਆ ਨੇ ਵਿਚਾਰਿਆਂ ਸਾਰੇ ਪੰਨ ਭਰਾਵਾਂ ਨੇ।
ਇਹ ਕਾਰਨ ਕੀ ਹੋਇਆ ਵੀ ਕਿ ਛੱਤ ਗਲੀ ਪਹਿਲਾਂ ਕਿ ਵੈ?
ਛੱਤ ਇਸ ਤਰ੍ਹਾਂ ਹੀ, ਇਹ ਡਾਟ ਹੀ,
ਮੈਂ ਕਿਹਾ ਹਟ ਮੈਂ ਤੇ ਆਣਾ ਨਹੀਂ।
ਅੱਛਾ ਜੀ।
ਉਹ ਡਾਟ ਕਿਹੜੀ ਆ, ਉਹ ਗਾਡਰ ਗਿਆ ਗਲ ਤੇ ਉਹ ਡਿੱਗ ਪਿਆ।
ਇਹ ਮੀਂਹ ਮੂੰਹ ਦੇ ਕਾਰਨ ਕਿ ਵੈਸੇ?
ਮੀਂਹ ਕਰਕੇ।
ਕੀ ਮੰਗ ਕਰਦੇ ਹੋਣਾ ਮਹੱਲੇ ਦੀ?
ਮਹੱਲੇ ਦੇ ਇਹ ਕਰਦੇ ਆ ਵੀ ਇਹਨਾਂ ਦੀ ਮਦਦ ਕੀਤੀ ਜਾਵੇ ਤੇ ਇਹਨਾਂ ਦਾ ਕੋਠਾ ਪਾਇਆ ਜਾਵੇ।
ਵੇ ਚਾਰ ਉਹ ਤੇ ਚਾਰ ਬੱਚੇ ਅੱਠ, ਮੈਂ ਨਾਵੀਂ ਆ, ਮੈਂ ਨਾਵੀਂ ਆ।
ਤੇ ਕਿਹੜੇ ਤਗੜੇ ਤਗੜਿਆਂ ਦੇ ਜੇ ਇਹ ਪੈਸੇ ਪਾਈ ਜਾਂਦੇ ਆ, ਉਹਨਾਂ ਦੇ ਪੈਸੇ ਪਾਈ ਜਾਂਦੇ, ਕਿਤੇ ਮਾੜੇ ਆ ਉਹਨਾਂ ਦੇ ਪੈਸੇ ਕੋਈ ਨਹੀਂ ਪਾਉਣ ਦੇ।
ਚਾਰ ਤੇ।
ਇਹ ਕਿੰਨੇ ਜਣੇ ਟੋਟਲ ਜਿਹੜੇ ਫਟ ਰਹੇ, ਕੌਣ ਕੌਣ ਸੀ ਇੱਥੇ ਘਰ 'ਚ?
ਛੇ।
ਛੇ ਜਾਣੇ ਆ, ਛੇ ਜਾਣੇ ਆ।
ਚਾਰ ਬੱਚੇ ਤੇ ਦੋ ਜੀ ਆਪ।
ਤੇ ਦੋ ਤੇ ਉਹ ਉਹਦਾ ਸਾਲਾ ਨਹੀਂ?
ਆਹੋ, ਛੇ ਹੋ ਗਏ ਨਾ ਟੋਟਲੀ।
ਆਹੋ, ਅੱਠ ਜਾਣੇ ਹੋ ਗਏ।
ਇਹ ਗੱਲਬਾਤ ਜੀ, ਇਹ ਚਾਰ ਕੁ ਵਜੇ ਦੀ ਗੱਲ ਆ ਤੇ ਮਾਤਾ ਉੱਚੀ ਉੱਚੀ ਰੋਂਦੇ ਪਏ ਸੀ ਤੇ ਮੈਂ ਅਚਾਨਕ ਆਣ ਕੇ ਵੇਖਿਆ ਕਿ ਇਹਨਾਂ ਦੀ ਛੱਤ ਡਿੱਗੀ ਪਈ ਸੀ ਤੇ ਉਹ ਸਾਰੇ ਜੀ ਸੱਤ ਅੱਠ ਜਣੇ ਹੈਗੇ ਸੀ ਜਿਹੜੇ ਕਿ ਥੱਲੇ ਆਏ ਪਏ ਸੀ ਤੇ ਆਣ ਕੇ ਇਹਨਾਂ ਨੂੰ ਕੱਢਿਆ। ਫਿਰ ਮਹੱਲੇ ਵਾਲੇ ਆਏ, ਸਾਰਿਆਂ ਰਲ ਮਿਲ ਕੇ ਇਹਨਾਂ ਨੂੰ ਬਾਹਰ ਕੱਢਿਆ। ਬਾਅਦ ਵਿੱਚ ਸਿਵਲ ਹਸਪਤਾਲ ਤਰਨ ਤਾਰਨ ਖੜਿਆ ਗਿਆ ਆ ਤੇ ਉਹਨਾਂ ਨੇ ਜਵਾਬ ਦਿੱਤਾ, ਫਿਰ ਅੰਮ੍ਰਿਤਸਰ ਇਹਨਾਂ ਨੂੰ ਰੈਫਰ ਕਰਾਇਆ ਗਿਆ ਗੁਰੂ ਨਾਨਕ ਹਸਪੀਟਲ।
ਕਿੰਨੇ ਜਣੇ ਟੋਟਲ ਹੈ?
ਇਹ ਟੋਟਲ ਹੈਗੇ ਜੀ ਸੱਤ ਜਣੇ।
ਕੌਣ ਕੌਣ ਸੀ ਇਹ 'ਚ?
ਇਹਨਾਂ 'ਚ ਤਿੰਨ ਇਹਨਾਂ ਦੇ ਬੱਚੇ ਸੀ, ਦੋ ਜੀ ਆਪ ਸੀ ਤੇ ਇੱਕ ਇਹਨਾਂ ਦਾ ਮਾਮਾ ਜੀ ਸੀ ਤੇ ਕਾਫੀ ਸੱਟਾਂ ਲੱਗੀਆਂ ਇਹਨਾਂ ਦੇ, ਬਹੁਤ ਜ਼ਿਆਦਾ ਸੀਰੀਅਸ ਸੀ।
ਤੇ ਕਿੰਨੇ ਵਜੇ ਘਟਨਾ ਤੜਕੇ?
ਇਹ ਤੜਕੇ ਚਾਰ ਕੁ ਵਜੇ ਦੀ ਗੱਲ ਹੈ ਜੀ।
ਕੀ ਮੰਗ ਕਰਦੇ ਹੋ?
ਮੰਗ ਇਹੋ ਕਰਦੇ ਆ ਜੀ, ਗਰੀਬ ਪਰਿਵਾਰ ਹੈ, ਇਹਨਾਂ ਦੀ ਮਦਦ ਕੀਤੀ ਜਾਵੇ।
ਇਹ ਜਿਹੜੀ ਛੱਤ ਆ, ਮੀਂਹ ਦੇ ਕਾਰਨ ਡਿੱਗੀ ਕਿ ਵੈਸੇ ਡਿੱਗ ਪਈ ਹੈ?
ਕੋਠਾ ਪਾਇਆ। ਹਾਂਜੀ, ਮੀਂਹ ਮੂੰਹ ਕਾਫੀ ਪੈ ਰਿਹਾ, ਇਸ ਕਰਕੇ ਡਿੱਗੀ ਛੱਤ ਮਾੜੀ।
ਆਹ,
ਰਾਤ ਲੱਗਾ ਤੇ ਆਣ ਕੇ ਮੈਂ ਰੌਲਾ ਰੌਲਾ ਪਾਇਆ ਤੇ ਫੇਰ ਇਹਨਾਂ ਨੇ ਆਣ ਕੇ ਕੱਢਿਆ। ਇਹਨਾਂ ਸਾਰੀ ਦੁਨੀਆ ਸਾਰੇ ਆ ਗਏ ਸੀ ਤੇ ਉੱਚੀ ਉੱਚੀ ਮੈਂ ਮੈਂ ਭੱਜੀ ਫਿਰਦੀ ਹਾਂ ਤੇ ਨਿਆਣੇ ਥੱਲੇ ਆਏ।
ਅੱਛਾ।
ਆਹ।
ਇਹ ਕੌਣ ਕੌਣ ਫੱਟ ਰਿਹਾ ਇੱਥੇ?
ਇੱਕ ਮੈਂ ਬਚੀ ਹਾਂ, ਬਾਕੀਆਂ ਨੂੰ ਸੱਟਾਂ ਸੁੱਟਾਂ ਲੱਗ ਗਈਆਂ।
ਕਿੱਥੇ ਕੜੇ ਬਾਕੀ?
ਐਡੇ ਬੱਚੇ ਨਿੱਕੇ ਨਿੱਕੇ ਨਿੱਕੇ।
ਕਿੰਨੇ ਸੀ?
ਹਾਂ, ਮੈਂ ਚਾ- ਚਾਰ ਬੱਚੇ ਆ
ਕਿੰਨੇ ਬੱਚੇ ਆ?
ਹਾਂ।
ਤੇ ਚਾਰ ਜਣੇ ਉਹ ਆਪ ਆ।
ਅੱਠ ਜਣੇ ਆ?
ਬਟ ਆਹ ਅੱਠ ਜਣੇ।
ਅੱਠੇ ਫੱਟੜ ਕੋਈ ਆ?
ਆਹ।
देश दुनिया की हर खबर सबसे पहले देखने के लिए फॉलो करें DainikSavera T V, YouTube, Facebook, Instagram, X और व्हाट्सएप चैनल पर।